ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਨੌਂ ਸਾਲਾਂ ਬਾਅਦ ਵੀ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਨਸੀਬ ਨਹੀਂ ਹੋਇਆ ਬਕਾਇਆ। ਹਾਈ ਕੋਰਟ ਦੀਆਂ ਸੁਣਵਾਈਆਂ ਦੇ ਵਿੱਚ ਕੀ ਮਿਲਿਆ ਪੰਜਾਬ ਦੇ ਸਰਕਾਰੀ ਕਰਮਚਾਰੀ, ਜਿੱਥੇ ਮੁਲਾਜ਼ਮਾਂ ਦੇ ਪੈਨਸ਼ਨ ਦੀਆਂ ਮੰਗਾਂ ਸੰਬੰਧੀ ਬਿਲਕੁਲ ਸਹੀ ਅਤੇ ਪੁਖਤਾ ਜਾਣਕਾਰੀ ਦਿੱਤੀ ਜਾਂਦੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਦੋਂ ਦੋ ਹਜ਼ਾਰ ਚੌਵੀ ਦਾ ਜਿਹੜਾ ਦਸੰਬਰ ਮਹੀਨਾ ਜਿਹੜਾ ਗਿਆ ਹੈ, ਤਾਂ ਤਕਰੀਬਨ ਨੌਂ ਸਾਲ ਦਾ ਸਮਾਂ ਗੁਜ਼ਰ ਚੁੱਕਾ ਹੈ। ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤਾਂ ਅਜੇ ਤੱਕ ਵੀ ਮੁਲਾਜ਼ਮਾਂ ਤੇ ਪੈਨਸ਼ਨ ਦੇ ਛੇਵੇਂ ਪੇ ਕਮਿਸ਼ਨ ਦੇ ਬਕਾਏ ਦੀ ਵੀ ਕਿਸ਼ਤ ਅਦਾ ਨਹੀਂ ਹੋਈ ਹੈ। ਦੋਸਤੋ, ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦਾ ਜਿਹੜਾ ਦੱਸ ਦਈਏ ਕਿ ਪੰਦਰਾਂ ਸੋਲਾਂ ਹਜ਼ਾਰ ਕਰੋੜ ਰੁਪਏ ਦਾ ਬਕਾਇਆ ਬਹੁਤ ਹੀ ਵੱਡੀ ਰਕਮ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਹਿਲਾਂ ਕਾਂਗਰਸ ਦੀ ਸਰਕਾਰ ਜਿਹੜੀ ਹੈ ਉਸ ਦਾ ਸਮਾਂ ਪਾਸ ਹੋ ਗਿਆ ਹੈ। ਉਹਨਾਂ ਨੇ ਜਿਹੜਾ ਕਿ ਬਾਅਦ ਦੇ ਵਿੱਚ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਪ ਸਰਕਾਰ ਆਈ ਹੈ, ਤਾਂ ਦੱਸ ਦਈਏ ਕਿ ਇਹ ਹੋਂਦ ਵਿੱਚ ਆਈ ਹੈ, ਤਾਂ ਇਹ ਕਿਉਂਕਿ ਦੱਸਿਆ ਸੀ ਕਿ ਅਸੀਂ ਜਦੋਂ ਸਾਡੀ ਸਰਕਾਰ ਆਪ ਸਰਕਾਰ ਬਣ ਜਾਵੇਗੀ ਤਾਂ ਮੁਲਾਜ਼ਮਾਂ ਦਾ ਬਕਾਇਆ ਦਿੱਤਾ ਜਾਵੇਗਾ, ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਜਾਵੇਗੀ। ਤਾਂ ਢਾਈ ਸਾਲਾਂ ਦਾ ਸਮਾਂ ਜਿਹੜਾ ਹੈ ਬੀਤ ਚੁੱਕਿਆ, ਤਾਂ ਇਹਨਾਂ ਦੀ ਵੀ ਅੱਧ ਦਾ ਟਾਈਮ ਜਿਹੜਾ ਸਰਕਾਰ ਲੰਘਾ ਚੁੱਕੀ ਹੈ। ਤਾਂ ਅਜੇ ਤੱਕ ਵੀ ਇਹਨਾਂ ਨੇ ਜਿਹੜੀ ਹੈ ਮੰਗ ਹੈ ਮੁਲਾਜ਼ਮਾਂ ਤੇ ਪੈਨਸ਼ਨ ਦੀ ਕੋਈ ਵੀ ਮੰਗ ਨੂੰ ਪੂਰਾ ਨਹੀਂ ਕੀਤਾ। ਤਾਂ ਥੱਕ ਹਾਰ ਕੇ ਮੁਲਾਜ਼ਮਾਂ ਨੇ ਜੋ ਜਦੋਂ ਕੋਰਟ ਦਾ ਰੁਖ ਕੀਤਾ, ਤਾਂ ਹਾਈ ਕੋਰਟ ਦੀਆਂ ਸੁਣਵਾਈਆਂ ਦੇ ਵਿੱਚ ਦੱਸਿਆ ਹੈ ਕਿ ਕੀ ਖੱਟਿਆ ਸਰਕਾਰੀ ਕਰਮਚਾਰੀਆਂ ਨੇ। ਪੰਜਾਬ ਦੇ ਜਦੋਂ ਸਰਕਾਰੀ ਕਰਮਚਾਰੀਆਂ ਨੇ ਵੇਖਿਆ ਕਿ ਆਪ ਵੀ ਕੋਈ ਹੱਥ ਪੱਲਾ ਨਹੀਂ ਫੜਾ ਰਹੀ ਹੈ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ, ਤੇ ਉਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਹੈ। ਕੋਰਟ ਦੇ ਵਿੱਚ ਇਹ ਹੁਣ ਜਿੱਦਾਂ ਵੇਖਿਆ ਜਾਵੇ ਕਿ ਤਰੀਕ ਤੇ ਤਰੀਕ ਪੈ ਰਹੀ ਹੈ, ਇਸ ਦੇ ਵਿੱਚ ਵੀ ਆਪ ਸਰਕਾਰ ਨੇ ਬੜੀ ਹੀ ਚਲਾਕੀ ਦੇ ਨਾਲ ਨਾਲ ਦੱਸਿਆ ਕਿ ਹਾਈ ਕੋਰਟ ਦੇ ਵਿੱਚ ਇਹ ਜਵਾਬ ਦਿੱਤਾ ਹੈ ਕਿ ਅਸੀਂ ਸਾਨੂੰ ਜਿਹੜਾ ਹੈ ਪੰਜ ਛੇ ਸਾਲ ਦਾ ਸਮਾਂ ਚਾਹੀਦਾ ਹੈ, ਬਹੁਤ ਵੱਡੀ ਰਕਮ ਹੈ, ਕਿਸੇ ਤਰ੍ਹਾਂ ਕਰਕੇ ਉਹ ਮੁਲਾਜ਼ਮਾਂ ਤੇ ਪੈਨਸ਼ਨਰਸ ਤੋਂ ਆਪਣਾ ਜਿਹੜਾ ਖਹਿੜਾ ਛੁਡਾ ਰਹੇ ਹਨ। ਤਾਂ ਸੋ ਦੋਸਤੋ, ਜਿਹੜੀ ਹੈ ਉਹਨਾਂ ਨੂੰ ਪਤਾ ਹੈ ਕਿ ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਜੇਕਰ ਸਰਕਾਰ ਉਹਨਾਂ ਦੀ ਬਣ ਜਾਵੇਗੀ ਤਾਂ ਉਹ ਥੋੜ੍ਹੀ ਹੋਰ ਜਿਹੜੀਆਂ ਕਿਸ਼ਤਾਂ ਅਦਾ ਕਰ ਦੇਣਗੇ। ਤਾਂ ਪਰ ਜ਼ਿਆਦਾਤਰ ਵੇਖਿਆ ਜਾਵੇ ਤਾਂ ਮੁਲਾਜ਼ਮਾਂ ਤੇ ਪੈਨਸ਼ਨ ਦੀ ਜਿਹੜੀ ਕਿਸ਼ਤ ਕੋਈ ਵੀ ਜਿਹੜੀ ਬਕਾਏ ਨੂੰ ਲੈ ਕੇ ਪੂਰੀ ਹੋਣ ਦੀ ਕੋਈ ਵੀ ਸੰਭਾਵਨਾ ਨਹੀਂ ਹੈ, ਕਿਉਂਕਿ ਹੁਣ ਜਿਹੜੀ ਅਗਲੀ ਜਿਹੜੀ ਸੁਣਵਾਈ ਹੈ ਉਹ ਹੈ ਜਿਹੜੀ ਜਿਹੜੀ ਪੰਜ ਫਰਵਰੀ ਦੋ ਹਜ਼ਾਰ ਪੱਚੀ ਨੂੰ ਪਾਈ ਹੈ। ਉਸ ਦੇ ਵਿੱਚ ਸਰਕਾਰ ਨੇ ਅਗਲੀ ਡੇਟ ਲੈ ਸਕਦੀ ਹੈ, ਕਿਉਂਕਿ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਕਿੱਦਾਂ ਅੱਗੇ ਉਹ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੂੰ ਟਾਲਿਆ ਜਾਵੇ। ਇਸ ਇਹ ਸੀ ਜਿਹੜੀ ਕਿ ਅੱਜ ਦੀ ਜਾਣਕਾਰੀ, ਜਿਹੜੀ ਅਕਸਰ ਹੀ ਕਈ ਸਰੋਤੇ ਤੁਹਾਡੇ ਤੋਂ ਲੁਕਾ ਦਿੰਦੇ ਹਨ ਜਾਂ ਰੋਜ਼ ਕਹਿ ਦਿੰਦੇ ਹਨ ਕਿ ਇੱਕ ਹੋਰ ਕਿਸ਼ਤ ਜਿਹੜੀ ਜਾਰੀ ਹੋ ਗਈ ਹੈ। ਤਾਂ ਸਿੱਧੀ ਜਿਹੜੀ ਹੈ ਸੱਚੀ ਖਬਰ ਜਿਹੜੀ ਹੈ ਕਿਹੜੀ ਬਿਆਲੀ ਪਰਸੈਂਟ ਡੀਏ ਜਿਹੜਾ ਛਾ ਰਿਹਾ ਹੈ ਮੌਜੂਦਾ ਪੰਜਾਬ ਦੇ ਸਰਕਾਰੀ ਕਰਮਚਾਰੀਆਂ ਦਾ, ਤੇ ਜਿਹੜਾ ਹੈ ਪੁਰਾਣੀ ਪੈਨਸ਼ਨ ਹੈ ਉਹ ਉਸ ਦਾ ਨੋਟੀਫਿਕੇਸ਼ਨ ਦੋ ਹਜ਼ਾਰ ਬਾਈ ਦੀ ਜਿਹੜਾ ਦੀਵਾਲੀ ਦਾ ਲਿਖਤੀ ਪੱਤਰ ਕੀਤਾ ਹੈ, ਪਰ ਅਜੇ ਵੀ ਕਿਸੇ ਵੀ ਮੁਲਾਜ਼ਮ ਦੀ ਜਿਹੜੀ ਹੈ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਹਨ, ਉਹਨਾਂ ਦੀ ਜਿਹੜੀ ਹੈ ਪੁਰਾਣੀ ਪੈਨਸ਼ਨ ਨਹੀਂ ਲੱਗੀ। ਤਾਂ ਜਿਹੜਾ ਸਾਢੇ ਪੰਜ ਸਾਲਾਂ ਦਾ ਬਕਾਇਆ ਉਸ ਦੀ ਤਾਂ ਗੱਲ ਇਹ ਤੁਸੀਂ ਛੱਡ ਹੀ ਦਿਓ। ਇਹ ਸੀ ਅੱਜ ਦੀ ਅਸਲੀ ਜਾਣਕਾਰੀ। ਵੱਧ ਤੋਂ ਵੱਧ ਸ਼ੇਅਰ ਕਰਨਾ ਮੁਲਾਜ਼ਮ ਸਾਥੀਆਂ ਦੇ ਨਾਲ, ਪੈਨਸ਼ਨ ਸਾਥੀਆਂ ਦੇ ਨਾਲ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਮਿਲਦੇ ਹਾਂ।